ਇਨਸਾਫ ਲਈ ਮਹੀਨਿਆਂ ਬੱਧੀ ਚੱਲੇ Bargari ਮੋਰਚੇ ਨੂੰ ਬਿਨਾਂ ਕਿਸੇ ਸਿੱਟੇ ਤੋਂ ਚੁੱਕਣ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਮੁਤਵਾਜ਼ੀ ਜਥੇਦਾਰ Dhian Singh Mand ਅੱਜ ਸੰਗਤ ਨੂੰ ਨਾਲ ਲੈ ਕੇ Chandigarh ਪਹੁੰਚੇ, ਜਿੱਥੇ ਉਹਨਾਂ ਨੇ ਚੋਣ ਕਮਿਸ਼ਨ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ। ਦਰਅਸਲ ਮੰਡ Bargari ਕਾਂਡ ਦੀ ਜਾਂਚ ਕਰਦੀ SIT ਦੇ ਅਧਿਕਾਰੀ Kunwar Vijay Partap ਦੇ ਤਬਾਦਲੇ ਤੋਂ ਨਿਰਾਸ਼ ਸਨ। ਉਹਨਾਂ ਕੁੰਵਰ ਦੇ ਤਬਾਦਲੇ ਨੂੰ ਸਿੱਖਾਂ ਦੇ ਜ਼ਖਮਾਂ ਉੱਤੇ ਲੂਣ ਭੁੱਕਣ ਵਾਲਾ ਕਦਮ ਦੱਸਿਆ ਹੈ। ਮੰਡ ਨੇ ਕਿਹਾ ਹੈ ਕਿ ਇਸ ਤਬਾਦਲੇ ਨਾਲ ਜਾਂਚ ਵੱਡੇ ਪੱਧਰ ਉੱਤੇ ਪ੍ਰਭਾਵਿਤ ਹੋ ਸਕਦੀ ਹੈ। ਉਹਨਾਂ Kunwar Vijay Partap ਦਾ ਤਬਾਦਲਾ ਰੱਦ ਕਰਨ ਦੀ ਮੰਗ ਕੀਤੀ।
ਹੁਣ ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਸੌਦਾ ਸਾਧ ਤੇ ਸੁਖਬੀਰ, ਇਹਨਾਂ ਦੇ ਗਲ ਦੇ ਵਿੱਚ ਜਿਹੜੀ ਸੱਚੀ ਸੁੱਚੀ Kunwar Vijay Partap ਜਿਹੜਾ ਇਨਵੈਸਟੀਗੇਸ਼ਨ ਅਫਸਰ ਸੀ, ਉਹ ਜਦੋਂ ਜਾਂਚ ਉਹਨੇ ਕੀਤੀ ਔਰ ਉਹਦੇ ਵਿੱਚ ਇਹਨਾਂ ਦੇ ਗਲ ਦੇ ਵਿੱਚ ਰੱਸਾ ਪੈਣ ਜਾ ਰਿਹਾ ਸੀ, ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਰਸੂਖ ਵਰਤ ਕੇ ਸੈਂਟਰ ਵਿੱਚ ਭਾਈਵਾਲ ਸਰਕਾਰ ਨੂੰ ਕਹਿ ਕੇ ਇਲੈਕਸ਼ਨ ਕਮਿਸ਼ਨ ਤੋਂ ਇੱਕ ਸਾਜ਼ਿਸ਼ ਦੇ ਅਧੀਨ Kunwar Vijay Partap ਨੂੰ ਬਦਲਿਆ ਗਿਆ।
27 ਅਪ੍ਰੈਲ।
ਔਰ ਕਿਉਂਕਿ 27 ਅਪ੍ਰੈਲ ਨੂੰ ਇਹ ਚਲਾਨ ਪੇਸ਼ ਹੋਣਾ ਸੀ ਔਰ ਜਦੋਂ ਚਲਾਨ ਪੇਸ਼ ਹੋ ਜਾਂਦਾ ਹੈ, ਫਿਰ ਦੋਸ਼ੀ ਪਾਇਆ ਜਾਂਦਾ ਹਰ ਇੱਕ, ਔਰ ਉਹਨੂੰ ਰੋਕਣ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ। ਪਰ ਇਹ ਜਿਹੜਾ ਇਨਸਾਫ ਆ, ਇਹ ਸਾਨੂੰ ਦੇਣਾ ਪਊਗਾ। ਅੱਜ ਅਸੀਂ ਬੜੀ ਨਿਮਰਤਾ ਦੇ ਨਾਲ ਇੱਥੇ ਆਏ ਆ ਔਰ ਕਹਿਣ ਆਏ ਆ ਕਿ ਭਾਈ ਜਿਹੜਾ Chandigarh ਦੇ ਸਾਡੇ ਇਲੈਕਸ਼ਨ ਕਮਿਸ਼ਨ ਨੇ, ਉਹ ਸਾਡੀ ਇਹ ਜਿਹੜੀ ਆਵਾਜ਼ ਆ ਪੂਰੇ ਪੰਜਾਬ ਦੀ, ਪੂਰੀ ਕੌਮ ਦੀ, ਪੂਰੇ ਪੰਥ ਦੀ, ਇਹਨੂੰ ਅਰੋੜਾ ਸਾਹਿਬ ਦੇ ਕੋਲ, ਭਾਰਤ ਦੇ ਇਲੈਕਸ਼ਨ ਕਮਿਸ਼ਨ ਦੇ ਕੋਲ ਪਹੁੰਚਾਉਣ ਔਰ ਜਲਦੀ ਜਲਦੀ ਇਹ ਜਿਹੜੀ ਇਹ ਬਦਲੀ ਹੈ, ਇਹਦੇ ਤੇ ਰੋਕ ਲੱਗੇ, ਉਹ ਆਪਣੀ ਜਾਂਚ ਸਹੀ ਤਰੀਕੇ ਦੇ ਨਾਲ ਸ਼ੁਰੂ ਕਰਨ।
ਇਸ ਦੌਰਾਨ Bargari ਮੋਰਚੇ ਦੀ ਹਮਾਇਤ ਉੱਤੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjit Singh Mann ਵੀ ਸ਼ਾਮਲ ਸਨ। ਉਹਨਾਂ ਕਿਹਾ ਕਿ ਹੁਣ ਜਦ ਜਾਂਚ ਆਪਣੇ ਆਖਰੀ ਮੋੜ ਤੇ ਹੈ ਤਾਂ ਉਸ ਵਕਤ ਅਜਿਹਾ ਤਬਾਦਲਾ ਹੋਣਾ ਮੰਦਭਾਗਾ ਹੈ।
ਕਿ ਇਲੈਕਸ਼ਨ ਕਮਿਸ਼ਨ ਜਿਹੜਾ ਇੰਡੀਪੈਂਡੈਂਟ ਹੈ, ਆਜ਼ਾਦ ਹੈ, ਉਸ ਨੇ ਬਗੈਰ ਪੁੱਛਿਆਂ Kunwar Vijay Partap ਸਿੰਘ ਆਈਜੀ ਦੀ ਬਦਲੀ ਕਰਤੀ। ਜਿਹੜਾ ਅਸੂਲ ਹੈ ਨੈਚੁਰਲ ਜਸਟਿਸ ਦਾ, ਉਹਦੇ ਮੁਤਾਬਕ ਉਹਨੂੰ ਕਾਰਨ ਦੱਸਣ ਨੋਟਿਸ ਪਹਿਲਾਂ ਦੇਣਾ ਚਾਹੀਦਾ ਸੀਗਾ, ਸ਼ੋ ਕਾਜ਼ ਨੋਟਿਸ, ਕਿ ਕੰਵਰ ਪ੍ਰਤਾਪ ਸਿੰਘ ਤੇਰਾ ਤਬਾਦਲਾ ਕਿਉਂ ਨਾ ਕੀਤਾ ਜਾਵੇ, ਤੇ ਉਹ ਜਵਾਬ ਦਿੰਦਾ, ਉਸ ਤੋਂ ਬਾਅਦ ਉਹਦਾ ਤਬਾਦਲਾ ਹੋ ਸਕਦਾ ਸੀ। ਪਰ ਇੱਕ ਪਾਸੇ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਇਹ ਤਬਾਦਲੇ ਕਰ ਦਿੱਤੇ ਹੈ ਤੇ EVM ਜਿਹੜੀਆਂ ਮਸ਼ੀਨਾਂ, ਇਹਦੇ ਉੱਤੇ ਆਪੋਜੀਸ਼ਨ ਜਿਹੜੀਆਂ ਪਾਰਟੀਆਂ ਹੈਗੀਆਂ, ਉਹਨਾਂ ਦਾ ਵੀ ਇਤਬਾਰ ਖਤਮ ਹੋ ਗਿਆ। ਇਸ ਕਰਕੇ ਅਸੀਂ ਸਾਰੇ ਸਾਡੇ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਇੱਥੇ ਆਏ ਹਾਂ ਕਿ ਅਸੀਂ ਇਲੈਕਸ਼ਨ ਕਮਿਸ਼ਨ ਦੇ ਨੁਮਾਇੰਦੇ ਨੂੰ ਆਪਣਾ ਮੈਮੋਰੈਂਡਮ ਦਈਏ।
ਚੋਣ ਕਮਿਸ਼ਨ ਉੱਤੇ ਅਕਾਲੀ ਦਲ ਬਾਦਲ ਦੀਆਂ ਵਿਰੋਧੀ ਪਾਰਟੀਆਂ ਜਿੱਥੇ ਸਿਆਸੀ ਦਬਾਅ ਬਣਾ ਰਹੀਆਂ ਨੇ, ਉੱਥੇ ਹੀ ਹੁਣ ਧਾਰਮਿਕ ਆਗੂ ਵੀ ਚੋਣ ਕਮਿਸ਼ਨ ਨੂੰ ਸੋਚਣ ਲਈ ਮਜਬੂਰ ਕਰਨ ਦਾ ਦਬਾਅ ਬਣਾ ਰਹੇ ਨੇ। ਹੁਣ ਵੇਖਣਾ ਇਹ ਬਣਦਾ ਹੈ ਕਿ ਚੋਣ ਕਮਿਸ਼ਨ Kunwar Vijay Partap ਦੀ ਮੁੜ ਬਹਾਲੀ ਕਰਦਾ ਹੈ ਜਾਂ ਫਿਰ ਨਹੀਂ। Bureau report, TV Punjab.